ਸੜਕ ਬਣਨ ਲੱਗੀ, ਸੜਕ ਬਣਨ ਲੱਗੀ, ਐਸਾ ਕਿਹੜੇ ਕਿਹੜੇ ਖੂਹ ਪਾਤੇ, ਲੰਘਿਆ ਨਹੀਂ ਜਾਂਦਾ। ਬੇਨਤੀ ਇਹੋ ਹੀ ਹੈ ਭਗਵੰਤ ਸਾਹਿਬ ਅਗਾੜੀ ਕਿ ਸਰ ਜੀ, ਠੀਕ ਹੈ, ਤੁਹਾਨੂੰ ਰੱਬ ਨੇ ਵਡਿਆਈ ਬਖਸ਼ੀ ਆ, ਕੋਈ ਚੰਗੇ ਕੰਮ ਕਰੋ। ਇਹਦੇ ਪਿੰਡ ਦੀ ਕੋਈ ਸੜਕ ਜਾ ਕੇ ਵੇਖੀਏ ਬਣੀ ਵੀ ਆ ਕਿ ਨਹੀਂ। ਇਹਨੂੰ ਕਿ ਟੋਇਆਂ ਵਿੱਚ ਲੰਘਾਈਏ, ਫੇਰ ਪਤਾ ਲੱਗਦਾ, ਮਜ਼ਾ ਆਉਂਦਾ।
ਕੋਈ ਵੀ ਨਹੀਂ ਪਹੁੰਚਦਾ ਜੀ, ਆਪ ਹੀ ਨਹੀਂ ਪਹੁੰਚਿਆ ਜਾਂਦਾ ਤੇ ਗਾਹਕ ਕਿੱਥੋਂ ਆਏਗਾ ਜੀ।
ਅਕਸਰ ਹੀ ਸਰਕਾਰ ਵੱਲੋਂ ਵਿਕਾਸ ਦੇ ਸਬੰਧ ਵਿੱਚ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਸੂਬੇ ਦੇ ਸਰਬਪੱਖੀ ਵਿਕਾਸ ਨੂੰ ਲੈ ਕੇ ਵੱਡੀਆਂ ਵੱਡੀਆਂ ਯੋਜਨਾਵਾਂ ਉਲੀਕਣ ਅਤੇ ਲਾਗੂ ਕਰਨ ਦੇ ਲਈ ਸਰਕਾਰ ਪੱਬਾਂ ਭਾਰ ਨਜ਼ਰ ਆਉਂਦੀ ਹੈ, ਪਰ ਜ਼ਮੀਨੀ ਹਕੀਕਤ ਕੁਛ ਵੱਖਰੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਟਰਾਂਸਪੋਰਟ ਨਗਰ, ਜਿਸ ਨੂੰ ਆਮ ਤੌਰ ਤੇ ਜਹਾਜ਼ਗੜ੍ਹ ਕਿਹਾ ਜਾਂਦਾ ਹੈ। ਇਹ ਉਹ ਬਾਜ਼ਾਰ ਹੈ ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਲੋਕ ਗੱਡੀਆਂ ਦੇ ਪੁਰਾਣੇ ਪਾਰਟਸ ਅਤੇ ਪੁਰਾਣੇ ਟਾਇਰ ਲੈਣ ਦੇ ਲਈ ਪਹੁੰਚਦੇ ਨੇ, ਸੇਲ ਪਰਚੇਜ਼ ਦੇ ਲਈ ਇੱਥੇ ਆਉਂਦੇ ਨੇ। ਬੜਾ ਮਹੱਤਵਪੂਰਨ ਬਾਜ਼ਾਰ ਹੈ, ਬਹੁਤ ਵੱਡਾ ਤੇ ਪੁਰਾਣਾ ਬਾਜ਼ਾਰ ਹੈ, ਜਿੱਥੋਂ ਪੂਰੇ ਪੰਜਾਬ ਦਾ ਵਪਾਰੀ ਸਮਾਨ ਖਰੀਦਣ ਦੇ ਲਈ ਪਹੁੰਚਦਾ ਹੈ। ਪਰ ਇਸ ਤਸਵੀਰ ਪੰਜਾਬ ਦੇ ਸਰਬਪੱਖੀ ਵਿਕਾਸ ਦੀ ਮੂੰਹੋਂ ਬੋਲਦੀ ਤਸਵੀਰ, ਸ਼ਾਇਦ ਇਸ ਗਲੀ ਦੇ ਵਿੱਚ ਸੌ ਤੋਂ ਵੱਧ ਦੁਕਾਨ ਹੋਣੀ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿਸੇ ਦੁਕਾਨ ਤੱਕ ਪਹੁੰਚਣ ਦਾ ਰਸਤਾ ਜਿਹੜਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਇੱਕ ਰਿਕਸ਼ਾ ਚਾਲਕ ਆ ਰਿਹਾ ਹੈ। ਹੁਣ ਉਹ ਕਿੰਨੀ ਮੁਸ਼ੱਕਤ ਕਰਕੇ ਉਹ ਇਸ ਚਿੱਕੜ ਚੋਂ ਬਾਹਰ ਆ ਰਿਹਾ ਹੈ। ਹਲੇ ਰਿਕਸ਼ਾ ਖਾਲੀ ਹੈ ਤੇ ਜਦੋਂ ਉਹ ਰਿਕਸ਼ਾ ਭਰਿਆ ਸਮਾਨ ਦਾ ਲੈ ਕੇ ਗਿਆ ਹੋਊ ਤਾਂ ਉਹ ਕਿਵੇਂ ਪਹੁੰਚਿਆ ਹੋਊਗਾ? ਇਹ ਤਸਵੀਰ ਆਪਣੇ ਆਪ 'ਚ ਬਿਆਨ ਕਰ ਰਹੀ ਹੈ ਕਿ ਗੋਡੇ ਗੋਡੇ ਤੋਂ ਵੱਧ ਪਾਣੀ ਇਸ ਵੇਲੇ ਖੜ੍ਹਾ ਹੈ, ਬਦਬੂਦਾਰ ਚਿੱਕੜ, ਮੱਛਰਾਂ ਦੀ ਭਰਮਾਰ ਹੈ ਔਰ ਜੋ ਸਮਾਨ ਇਸ ਵੇਲੇ ਪਾਣੀ 'ਚ ਡੁੱਬਿਆ ਹੋਇਆ ਹੈ ਉਸ ਦੀ ਬਰਬਾਦੀ ਅਲੱਗ ਤੋਂ ਹੈ। ਚਾਹੇ ਦੁਕਾਨਾਂ ਦੇ ਏਸੀ ਹੈ, ਉਹ ਵੀ ਇਸ ਸੀਵਰੇਜ ਦੇ ਗੰਦੇ ਪਾਣੀ ਦੇ ਚਲਦਿਆਂ ਉਹਨਾਂ ਦੀਆਂ ਵੀ ਪਾਈਪਸ ਖਰਾਬ ਹੁੰਦੀਆਂ, ਬਿਮਾਰੀਆਂ ਅਲੱਗ ਤੌਰ ਤੇ ਜਨਮ ਲੈ ਰਹੀਆਂ। ਇਹੋ ਜਿਹੀ ਥਾਂ ਤੇ ਬੈਠੇ ਦੁਕਾਨਦਾਰਾਂ ਨੂੰ ਸ਼ਾਇਦ ਸਾਹ ਦੀ ਬਿਮਾਰੀਆਂ ਵੀ ਆਮ ਤੌਰ ਤੇ ਲੱਗ ਜਾਂਦੀਆਂ, ਕਿਉਂਕਿ ਇੰਨੀ ਜ਼ਿਆਦਾ ਬਦਬੂ ਦੇ ਵਿੱਚ ਬੈਠਣਾ, ਜਿੱਥੇ ਦੁਕਾਨਦਾਰ ਖੁਦ ਨਹੀਂ ਪਹੁੰਚ ਪਾ ਰਿਹਾ ਉੱਥੇ ਕਿਸੇ ਗਾਹਕ ਦੇ ਪਹੁੰਚਣ ਦੀ ਕੀ ਆਸ ਰੱਖੀ ਜਾ ਸਕਦੀ ਹੈ? ਅਸੀਂ ਦੇਖ ਸਕਦੇ ਹੋ ਤਸਵੀਰਾਂ।
यहाँ माड़ा आदमी फंसते हैं मेरे जैसे ना। अब देखो मैं फंसा था, खाली ठेला लाने में पाँच कुंटल लदा हुआ था। अब इससे ज़्यादा तब और मैंने बताओ वो निकलत हैं, देखो बोल लो।
कितने दिन, कितनी देर से ऐसा चल रहा है?
यह तो दो साल से ऐसे चल रहा, तीन।
दो तीन साल से ऐसा।
हाँ है ऐसे।
कोई सड़क नहीं बनी दो तीन साल।
ये सड़क बनी नहीं, तीन पाँच साल हो गया।
ਜਦੋਂ ਬਾਰਿਸ਼ ਹੁੰਦੀ ਹੈ ਨਾ, ਉਦੋਂ ਪ੍ਰੋਬਲਮ ਆਉਂਦੀ, ਪਰ ਪ੍ਰਸ਼ਾਸਨ ਨੂੰ ਮੰਗ ਕੀਤੀ, ਸਾਡੇ ਐਮਐਲਏ ਸਾਹਿਬ ਜੀਵਨ ਜੋਤ ਮੈਡਮ ਨੇ ਸਾਨੂੰ ਕਿਹਾ ਵਾ ਕਿ ਆਪਣਾ ਇੱਥੋਂ ਨਾ ਜਲਦੀ ਹੱਲ ਹੋ ਜਾਊਗਾ। ਸ਼ਾਇਦ ਤੁਸੀਂ ਉਹਨਾਂ ਦਾ ਬਿਆਨ ਵੀ ਸੁਣੇ ਹੋਣੇ ਆ। ਸਾਨੂੰ ਉਹਨਾਂ 'ਤੇ ਪੂਰੀ ਉਮੀਦ ਹੈ ਜੀ ਕਿ ਉਹ ਮਤਲਬ ਕਿ ਸਾਡਾ ਹੱਲ ਕਰਕੇ ਦੇਣਗੇ, ਕਿਉਂਕਿ ਸਾਡੇ ਬੜੇ ਅੱਛੇ ਐਮਐਲਏ ਮੈਮ ਹੈਗੇ ਆ।
ਸਾਢੇ ਤਿੰਨ ਸਾਲ ਹੋ ਗਏ, ਕਿੰਨੀ ਵਾਰੀ ਇੱਥੇ ਸੜਕ ਬਣੀ ਹੈ ਜੀ? ਸਾਢੇ ਤਿੰਨ ਸਾਲ।
ਸਰ, ਐਕਚੁਅਲੀ ਸੜਕ ਇੱਥੇ ਹੈਗੀ ਹੈ, ਐਕਚੁਅਲੀ ਕੀ ਹੈ, ਥੋੜ੍ਹੀ ਸੀਵਰੇਜ ਦੀ ਪ੍ਰੋਬਲਮ ਹੈਗੀ ਆ, ਜਿਸ ਕਾਰਨ ਸਿਸਟਮ ਹੈਗਾ ਜਿਹੜੀ ਗੱਲ ਜੇ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਸਰ, ਸਾਢੇ ਤਿੰਨ ਸਾਲ ਤੋਂ ਨਹੀਂ, ਇਹ ਘੱਟੋ ਘੱਟ ਦਸ ਸਾਲ ਤੋਂ ਇਸ ਤਰ੍ਹਾਂ ਹੀ।
ਦਸ ਸਾਲ ਤੋਂ ਇਹੀ ਚੱਲ
ਇਹ ਘੱਟੋ ਘੱਟ ਹਰ ਸਰਕਾਰ ਜਿਹੜੀ ਆ ਰਹੀ ਹੈ, ਹਰ ਸਰਕਾਰ ਆ ਕੇ ਵਾਅਦਾ ਕਰ ਜਾਂਦੀ ਹੈ, ਮੁਆਇਨਾ ਕਰ ਜਾਂਦੀ, ਵੇਖ ਜਾਂਦੀ ਹੈ।
ਇੱਥੇ ਨਰਕ ਜਿਉਂ ਦਾ ਤਿਉਂ ਬਰਕਰਾਰ ਹੈ।
ਬਿਲਕੁਲ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ, ਕੋਈ ਫਰਕ ਨਹੀਂ ਹੈਗਾ ਜੀ। ਜਦੋਂ ਬਾਰਿਸ਼
ਉਹੀ ਵੇਖਣਾ, ਜਿੱਥੇ ਦੁਕਾਨਦਾਰ ਨਹੀਂ ਪਹੁੰਚ ਸਕਦਾ ਆਪਣੀ ਦੁਕਾਨ ਤੱਕ, ਗਾਹਕ ਕਿੱਥੋਂ ਆਊਗਾ?
ਕੋਈ ਵੀ ਨਹੀਂ ਪਹੁੰਚਦਾ ਜੀ, ਆਪ ਹੀ ਨਹੀਂ ਪਹੁੰਚਿਆ ਜਾਂਦਾ ਤੇ ਗਾਹਕ ਕਿੱਥੋਂ ਆਏਗਾ ਜੀ?
ਬਿਮਾਰੀਆਂ ਦਾ ਘਰ ਹੈ,
ਬਿਲਕੁਲ ਜੀ, ਬਿਲਕੁਲ।
ਸਾਰੀ ਜਿਹੜੀ ਮੁਸ਼ਕਲ ਹੈ ਇਸ ਤਰ੍ਹਾਂ ਬਹਿਣਾ
ਬਿਲਕੁਲ ਸਰ, ਤੁਹਾਡੇ ਸਾਹਮਣੇ ਹੀ ਹੈ। ਇਹ ਹੁਣ ਤੁਹਾਡੇ ਤੋਂ ਪੰਜ ਦਸ ਮਿੰਟ ਪਹਿਲਾਂ ਖੁਦ ਆਪਣੀ ਜੇ ਸੀ ਬੀ ਬੁਲਾ ਕੇ ਉਹਨੂੰ ਪੰਦਰਾਂ ਸੌ ਰੁਪਇਆ ਦੇ ਕੇ ਸਾਰੀ ਸਫਾਈ ਕਰਾਈ ਜੀ, ਆਹ ਦੇਖ ਸਕਦੇ ਹੋ ਤੁਸੀਂ ਖੁਦ ਆਪਣੇ ਖਰਚੇ 'ਤੇ।
ਜਿਹੜਾ ਥੋੜਾ ਪੈਚ ਵਰਕ ਜਿਹਾ ਨਜ਼ਰ ਆ ਰਿਹਾ, ਉਹ ਟੋਏ ਭਰਾਏ ਥੋੜੇ ਜਿਹੇ ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿ ਥੋੜ੍ਹਾ ਬਹੁਤਾ ਅੰਦਰ ਆ, ਬਿਲਕੁਲ ਥੋੜ੍ਹਾ ਬਹੁਤਾ ਕੰਮ ਕਰਾਇਆ ਬਸ, ਥੋੜ੍ਹਾ ਬਹੁਤਾ ਖੁਦ ਆਪਣੇ ਖਰਚੇ 'ਤੇ ਬੁਲਵਾ ਕੇ ਅਤੇ ਥੋੜ੍ਹਾ ਜਿਹਾ ਕੰਮ ਕਰਵਾਇਆ।
ਐਕਸੀਡੈਂਟ ਦਾ ਵੀ ਖਤਰਾ, ਜਿਸ ਤਰ੍ਹਾਂ ਉਹ ਦੱਸ ਰਹੇ ਪੰਜ ਕੁਇੰਟਲ ਭਾਰ ਲੱਦ ਕੇ ਗਿਆ ਤੇ
ਸਰ, ਉਹ ਕਹਿ ਰਿਹਾ ਕਿ ਇਸ ਤਰ੍ਹਾਂ ਨਿਕਲ ਕੇ ਆਇਆ ਕਿ ਜਿਵੇਂ ਪੰਜ ਕੁਇੰਟਲ ਭਾਰ ਲੱਦਿਆ ਹੈ, ਮੈਂ ਖਾਲੀ ਹਾਂ,
ਪੰਜ ਲੱਦਿਆ, ਮਤਲਬ ਖਾਲੀ ਰਿਕਸ਼ਾ ਵਿਚਾਰਾ ਇੰਨਾ ਮੁਸ਼ਕਿਲ ਨਾਲ ਲੈ ਕੇ ਆਇਆ ਵੀ ਪੰਜ ਕੁਇੰਟਲ ਭਾਰ ਲੱਦਿਆ ਹੋਵੇ।
ਪੰਜ ਕੁਇੰਟਲ ਦਾ ਭਾਰ, ਹਾਂਜੀ, ਕਿ ਨਿਕਲਿਆ ਨਹੀਂ ਜਾ ਰਿਹਾ। ਉਹ ਇਸ ਬਾਰੇ ਗੱਲ ਕਰਦਾ ਪਿਆ ਸੀ ਕਿ ਨਿਕਲਿਆ ਹੀ ਨਹੀਂ ਜਾ ਰਿਹਾ ਕਿ ਹਾਂ ਕਿੰਨਾ ਟੋਇਆ ਟੱਪਾ।
ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕਿੰਨੇ ਟੋਏ ਟਿੱਬੇ ਆ ਵਿੱਚ,
ਸੀਵਰ ਦਾ ਕੋਈ ਹਾਲ ਹੀ ਨਹੀਂ ਗਾ, ਸੀਵਰ ਸਾਰੇ ਹੀ ਬੰਦ ਨੇ ਇੱਥੇ। ਜਦੋਂ ਮੀਂਹ ਮਾੜਾ ਜਿਹਾ ਵੀ ਪੈਂਦਾ, ਨਾਲ ਹੀ ਪਾਣੀ ਇਕੱਠਾ ਹੋ ਜਾਂਦਾ ਅਤੇ ਪਾਣੀ ਜਾਣ ਦਾ ਕੋਈ ਨਿਕਾਸ ਨਹੀਂ ਹੈਗਾ ਇੱਥੇ।
ਨਿਕਾਸੀ ਕੋਈ ਨਹੀਂ।
ਹਾਂਜੀ, ਕੋਈ ਨਿਕਾਸੀ ਨਹੀਂ, ਕੋਈ ਸੀਵਰੇਜ ਦੀ ਵਿਵਸਥਾ ਨਹੀਂ ਹੈਗੀ ਇੱਥੇ।
ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣਨ, ਲੱਗਦਾ ਕੋਈ ਸੁਧਾਰ ਹੋਇਆ ਜੀ?
ਸਾਨੂੰ ਤਾਂ ਨਹੀਂ ਲੱਗਦਾ ਭਾਅ ਜੀ ਇੱਥੇ ਕੋਈ ਸੁਧਾਰ ਹੋਇਆ ਹੋਏਗਾ।
ਕਾਫੀ ਮੁਸ਼ਕਿਲ ਆਉਂਦੀ,
ਹਾਂਜੀ ਹਾਂਜੀ, ਆਉਣ ਜਾਣ ਵਾਲਿਆਂ ਨੂੰ, ਸਾਰੇ ਪਾਂਡੀਆਂ ਨੂੰ, ਸਾਰਿਆਂ ਨੂੰ ਦਿੱਕਤ ਹੈ ਇੱਥੇ। ਪਾਣੀ ਇਕੱਠਾ ਹੋ ਜਾਂਦਾ, ਜਰਾ ਵੀ ਪੈਂਦਾ ਪਾਣੀ ਇਕੱਠਾ ਹੋ ਜਾਂਦਾ।
ਗੰਦਗੀ ਬਹੁਤ ਹੈਗੀ ਇੱਥੇ, ਕੋਈ ਆਪਣਾ ਕੁਛ ਹੈ ਨਹੀਂ ਹੈ, ਕੋਈ ਸੇਫਟੀ ਨਹੀਂ ਹੈਗੀ ਬੰਦਿਆਂ ਦੀ। ਫਿਰ ਜੋ ਵਿਚਾਰੇ ਗਰੀਬ ਠੇਲੇ ਵਗਾਲੇ ਵਿਚਾਰੇ ਆਉਂਦੇ, ਠੇਲਾ ਟੁੱਟ ਜਾਂਦਾ ਵਾ, ਵਿਚਾਰਿਆਂ ਦਾ ਸਮਾਨ ਭੇਜਣ ਦਾ ਪੈਸੇ ਭਰਨੇ ਪੈਂਦੇ ਉਹਨਾਂ ਨੂੰ, ਅਤੇ ਕੋਈ ਸੇਫਟੀ ਨਹੀਂ ਹੈਗੀ ਇਸ ਕਾਰਨ ਕਿ ਆਪਣਾ।
ਐਕਸੀਡੈਂਟ ਵੀ ਹੋ ਜਾਂਦੇ ਨੇ।
ਹਾਂਜੀ, ਅਤੇ ਇਸ ਕਰਕੇ ਵੀ ਇਹਦਾ ਕੀਤਾ ਜਾਵੇ ਕੋਈ ਹੱਲ। ਕੋਈ ਸ- ਮੁਲਾਜ਼ਮ ਬੰਦੇ ਵੀ ਨਹੀਂ ਆਉਂਦੇ, ਕੋਈ ਸੀਵਰ ਕੱਢਣ ਵਾਲੇ, ਨਾ ਕੋਈ ਰੋਡ ਦਾ ਕੋਈ ਹੈ ਹੀ ਨਹੀਂ।
ਐਮਐਲਏ ਸਾਹਿਬ ਨਹੀਂ ਆਏ ਕਦੇ ਇੱਥੇ?
ਨਹੀਂ, ਕੋਈ ਨਹੀਂ ਆਇਆ ਇੱਥੇ ਅੱਜ ਤੱਕ ਤੇ। ਕਿਸੇ ਨੂੰ ਲੋੜ ਹੀ ਨਹੀਂ ਆਉਣ ਦੀ, ਕਿਉਂਕਿ ਉਹਨਾਂ ਨੂੰ ਆਪਣੇ ਆਪਣੇ ਦਫ਼ਤਰਾਂ 'ਚ ਬੈਠੇ ਹੋਏ ਆ। ਮੁਸ਼ਕਿਲ ਤਾਂ ਗਰੀਬ ਬੰਦਿਆਂ ਨੂੰ ਹੁੰਦੀ ਆ, ਜਿਹੜੇ ਵੀ ਵਿਚਾਰੇ ਠੇਲੇ ਠੂਲੇ ਵਾਲੇ ਜਾਂ ਕੋਈ ਪੈਦਲ ਵਾਲੇ, ਇਹ ਇਸ ਚੀਜ਼ ਦੇ ਵਿੱਚ ਮੁਸ਼ਕਿਲ ਹੁੰਦੀ ਉਹਨਾਂ ਲੋਕਾਂ ਨੂੰ।
ਸਾਢੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਕੋਈ ਇੱਧਰ ਨਹੀਂ, ਕੋਈ ਇੱਧਰ ਆ ਰਿਹਾ। ਠੀਕ ਹੈ ਜੀ।
ਕੋਈ ਕੰਮ ਨਹੀਂ ਹੋਇਆ, ਕੋਈ ਸੜਕ ਨਹੀਂ ਬਣੀ, ਕੋਈ ਸੀਵਰੇਜ ਦੀ ਪਾਣੀ ਦਾ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ।
ਨਹੀਂ, ਕੁਝ ਨਹੀਂ ਪ੍ਰੋਬਲਮ ਆ ਰਹੀ ਜੀ। ਹਰ ਸਾਲ ਬਾਰਿਸ਼ ਹੁੰਦੀ ਆ, ਪਾਣੀ ਆ ਦੇਖੋ ਇੱਦਾਂ ਹੀ ਪਾਣੀ ਭਰ ਜਾਂਦਾ ਵਾ।
ਜਿਹੜੇ ਪੰਜ ਹਾਂਜੀ, ਇਹ ਜਿੰਨੀ ਦੇਰ ਬਰਸਾਤ ਹੁੰਦੀ ਰਹਿਣੀ, ਇੱਦਾਂ ਰਹਿਣਾ ਵਾ।
ਇਹ ਹੁਣ ਕਿੰਨੇ ਦਿਨ ਇਹੀ ਰਹਿਣਾ ਬਸ? ਕਿੰਨੇ ਦਿਨ ਇਸ ਤਰ੍ਹਾਂ ਹੀ ਰਹਿਣਾ ਇੱਥੇ?
ਚਾਰ ਪੰਜ ਦਿਨ ਜੇ ਨਾ ਬਰਸਾਤ ਹੋਈ ਤਾਂ ਪਾਣੀ ਨਿਕਲ ਜਾਏਗਾ, ਇਹ ਤਾਂ ਫਿਰ ਇਹੀ ਹਾਲ, ਜ਼ਿਆਦਾ ਵੀ ਲੱਗ ਜਾਂਦੇ ਕਈ ਵਾਰ।
ਚਾਰ ਪੰਜ ਦਿਨ ਘੱਟੋ ਘੱਟ ਖੜੂ ਇੱਕ ਬਰਸਾਤ ਤੋਂ ਬਾਅਦ, ਹਫਤਾ ਹਫਤਾ ਹੈ ਨਾ।
ਕੋਈ ਸੀਵਰੇਜ ਕੋਈ ਪ੍ਰੋਬਲਮ ਇੱਥੇ ਹੈ ਨਹੀਂ ਜੀ। ਜਿਹੜਾ ਟਰਾਂਸਪੋਰਟ ਏਰੀਆ ਸਾਰਾ ਜੀ, ਪਾਂਡੀ ਮਾਲ ਚੁੱਕਦੇ, ਉਹਨਾਂ ਨੂੰ ਦਿੱਕਤ ਆਉਂਦੀ ਹੈ, ਠੇਲੇ ਟੁੱਟਦੇ ਉਹਨਾਂ ਦੇ, ਡਿੱਗ ਜਾਂਦੇ ਆ, ਮਾਲ ਡਿੱਗ ਜਾਂਦਾ, ਕੱਪੜੇ ਕੱਪੜੇ ਨੰਗਾ ਹੁੰਦੇ ਆ, ਸਾਰਾ ਮਾਲ ਗਿੱਲਾ ਹੋ ਜਾਂਦਾ।
ਜਿਹੜਾ ਗਾਹਕ ਡਿੱਗ ਪਿਆ ਉਹ ਖਤਮ, ਉਹ ਖਰਾਬ ਹੋ ਗਿਆ, ਨੁਕਸਾਨ ਗਰੀਬ ਦਾ ਹੋਣਾ ਵਾ।
ਹਾਂਜੀ, ਖਰਾਬ ਹੋ ਜਾਂਦਾ ਜੀ ਉਹ। ਹਾਂਜੀ, ਨੁਕਸਾਨ ਗਰੀਬ ਦਾ ਹੋਣਾ ਜੀ, ਪੈਸੇ ਉਹਨੂੰ ਭਰਨੇ ਪੈਣੇ ਆ। ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਜੀ।
ਸਰ, ਇਹ ਤਾਂ ਪੂਰੀ ਉਮਰ ਉੱਥੇ ਹੋ ਗਈ ਸਾਡੀ। ਟਾਇਰਾਂ ਦੀ ਦੁਕਾਨ ਹੈ, ਮੇਰੀ ਸ਼ੋਪ ਹੈ ਜੀ।
ਹੂੰ ਕੀ ਪਰੇਸ਼ਾਨੀ ਆਉਂਦੀ ਤੁਹਾਨੂੰ?
ਬਹੁਤ ਬੁਰੀ ਪਰੇਸ਼ਾਨੀ ਆ, ਖੱਡੇ ਬਹੁਤ ਜ਼ਿਆਦਾ ਇੱਥੇ, ਬਹੁਤ ਬੁਰਾ ਹਾਲ ਹੈ। ਗੋਡਿਆਂ ਗੋਡਿਆਂ ਜਿੰਨਾ ਪਾਣੀ ਹੁੰਦਾ ਵਾ, ਪਾਣੀ ਦੇ ਵਿੱਚ ਕੰਮ ਕਰੀਦਾ ਜੀ। ਮੈਡਮ ਕੋਲ ਵੀ ਗਏ ਸੀ ਤਿੰਨ ਚਾਰ ਵਾਰ ਤਾਂ ਮੈਡਮ ਕੁਛ ਨਹੀਂ ਸੁਣਦੀ, ਨਹੀਂ ਕੁਛ ਵੀ।
ਕੋਈ ਸੁਣਵਾਈ ਨਹੀਂ?
ਨਹੀਂ, ਕੋਈ ਸੁਣਵਾਈ ਨਹੀਂ ਹੈ ਜੀ।
ਮੈਡਮ ਕਿਹਨਾਂ ਦੀ ਗੱਲ ਕਰਦੇ ਹੋ?
ਜੀਵਨ ਜੋਤ ਕੌਰ ਜੀ।
ਅੱਛਾ, ਐਮ ਐਲ ਏ।
ਹਾਂਜੀ।
ਕੋਈ ਸੀਵਰੇਜ ਦੀ ਨਿਕਾਸੀ ਦਾ ਕੋਈ ਪਾਣੀ ਦਾ?
ਸੀਵਰੇਜ ਹੁਣ ਪਿੱਛੇ ਜੀ ਮੇਰਾ ਖਿਆਲ ਨਿਊਜ਼ ਚੈਨਲ ਰਿਪੋਰਟਰ ਨੇ ਉਹਨਾਂ ਨੂੰ ਕਿਹਾ ਸੀ ਅਤੇ ਤਾਂ ਕਰਕੇ ਸਫਾਈ ਹੋ ਹੋ ਰਹੀ ਹੈ ਸੀਵਰ ਦੀ। ਕੱਲ੍ਹ ਕਰਕੇ ਗਏ, ਅੱਜ ਪਰਲੀ ਸਾਈਡ 'ਤੇ ਕਰ ਰਹੇ ਸੀ ਉਹ।
ਹੂੰ
ਅਤੇ ਨਿਕਾਸੀ ਦਾ ਕੋਈ ਸਾਧਨ ਨਹੀਂ ਹੈ, ਹੁਣ ਬਹੁਤ ਜ਼ਿਆਦਾ ਬੁਰਾ ਹਾਲ ਹੈ। ਟਾਇਰਾਂ ਦੀ ਦੁਕਾਨ ਸ਼ੋਪ ਹੈ ਸਾਡੀ ਜੀ ਇਹ।
ਇੱਥੇ ਮੱਛਰ ਵੀ ਬਹੁਤ ਹੋਣਾ, ਬਦਬੂ ਬਦਬੂ ਵੀ ਬਹੁਤ ਹੋਣੀ।
ਬਹੁਤ ਜ਼ਿਆਦਾ ਮੱਛਰ ਹੈ, ਬੈਠ ਹੀ ਨਹੀਂ ਹੁੰਦਾ। ਬਹੁਤ ਜ਼ਿਆਦਾ ਜੀ, ਬਹੁਤ ਬੁਰਾ ਹਾਲ ਹੈ।
ਅੱਠ ਸਾਲ ਹੋ ਗਏ ਸੜਕ ਬਣੇ ਨੂੰ, ਅਤੇ ਜਦੋਂ ਆਉਂਦੇ ਤਾਂ ਬਾਹਰਲੀਆਂ ਮੇਨ ਸੜਕਾਂ ਬਣਾ ਦਿੰਦੇ ਆ। ਇਹ ਨਹੀਂ, ਅੱਠ ਸਾਲ ਪਹਿਲਾਂ, ਅੱਠ ਦਸ ਸਾਲ ਪਹਿਲਾਂ ਬਣੀ ਸੀ।
ਅੱਛਾ, ਅੱਠ ਸਾਲ ਪਹਿਲਾਂ ਬਣੀ ਸੀ।
ਹੁਣ ਸਾਡੀ ਜਿੱਦਾਂ ਸ਼ੋਪ ਹੈਗੀ ਆ ਟਾਇਰਾਂ ਦੀ, ਹੁਣ ਸਾਡੇ ਕੋਲ ਕੰਮ ਨਹੀਂ ਹੁੰਦਾ ਆਉਂਦਾ। ਇੱਥੇ ਕੋਈ ਆਉਣਾ ਜਾਂ ਟਰੱਕ ਨਾ ਆਉਣਾ, ਜਿਹੜਾ ਵਾਕਫ ਹੈ ਉਹ ਕਰਾਉਣਾ, ਉਹ ਕੰਮ ਕਰਾਉਣ ਨਹੀਂ ਆਉਂਦਾ। ਅੱਜ ਤਾਂ ਮੀਂਹ ਘੱਟ ਪਾਣੀ ਹੋਇਆ, ਜਦੋਂ ਮੀਂਹ ਪੈਂਦਾ ਪਾਣੀ ਉੱਥੇ ਤੱਕ ਆਉਣਾ, ਪਿੱਛੇ ਤੱਕ,
ਤਿੰਨ ਤਿੰਨ ਚਾਰ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆ।
ਤਿੰਨ ਤਿੰਨ ਫੁੱਟ ਪਾਣੀ। ਫਿਰ ਕਿਸੇ ਨਾਲ ਕੰਮ ਨਹੀਂ ਕਰਾਉਣਾ, ਨਾ ਕੰਮ ਹੋਣਾ।
ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਛੋਟੀ ਜੀ, ਜਿਹੜੇ ਜਿੰਨੇ ਕਿ ਝੂਠ ਦੇ ਪਲੰਦੇ ਬਣਾਉਂਦਾ ਵਾ, ਇਹਨਾਂ ਨੂੰ ਛੱਡ ਕੇ ਕੋਈ ਚੰਗਿਆਂ ਕੰਮਾਂ ਵਾਲੇ ਕਰੇ। ਜਿਹੜੇ ਕੰਮ ਇਹ ਕਹਿੰਦਾ ਉਹ ਕਰਦਾ ਨਹੀਂ। ਬੇਨਤੀ ਇਹੋ ਹੀ ਆ, ਬੜੀ ਆ ਰਹੀ ਸਾਡੀ ਧੀ ਵੀ ਆ, ਸਾਡੀ ਚਲੋ ਭੈਣ ਵੀ ਆ, ਬੜੀ ਆ ਰਹੀ, ਅਸੀਂ ਤਰਲੇ ਲਿਆ ਪਿਆ। ਇੱਧਰ ਸੋਚੋ, ਇਹਦੇ ਬਾਰੇ ਕੁਛ ਨਹੀਂ ਸੋਚਦੀ। ਜਦੋਂ ਵੀ ਜਾਈਦਾ ਮਿਲਦੀ ਨਹੀਂ। ਜੀਵਨ ਜੋਤ ਕੌਰ ਦੀ। ਹਾਂਜੀ, ਦਫ਼ਤਰ ਉਹਨਾਂ ਦੇ ਹੁੰਦੇ ਆ ਜਿਹੜੇ ਰੀਡਰ ਆ, ਉਹ ਕਹਿੰਦੇ ਜੀ ਬਹਿਣਾ ਨਹੀਂ ਅੱਜ ਉਹਨੇ, ਬਈ ਜਾਈਦਾ ਜਦੋਂ ਮਿਲਦੀ ਮਿਲਦੀ ਨਹੀਂ। ਮੁਸ਼ਕਿਲ ਆ ਵੇਖੋ ਸਾਰੀ ਸੜਕ ਜਿੰਨੀ ਆ, ਇਹ ਜਦੋਂ ਇਹ ਕਾਗਜ਼ੀ ਬਣ ਜਾਂਦੀ ਮੁੜ ਕੇ ਬਣਦੀ ਨਹੀਂ। ਆ ਡੇਢ ਸਾਲ ਹੋ ਗਿਆ ਥਾਂ ਲਾਗੇ ਲਾਗੇ ਪੁੱਟ ਘੱਤਿਆ ਇਹਨਾਂ, ਰੁੱਖ ਪੁੱਟ ਘੱਤੇ ਆ। ਹਾਂਜੀ, ਸੜਕ ਬਣਨ ਲੱਗੀ, ਸੜਕ ਬਣਨ ਲੱਗੀ, ਇਹ ਤਾਂ ਕਿਹੜੇ ਕਿਹੜੇ ਖੂਹ ਪਾਤੇ, ਲੰਘਿਆ ਨਹੀਂ ਜਾਂਦਾ ਇਹਦਾ ਨਾਲ ਨਾਲ, ਤੇ ਅਜੇ ਤੱਕ ਸੜਕ ਨਹੀਂ ਬਣੀ।
ਬੇਨਤੀ ਇਹੋ ਹੀ ਹੈ ਭਗਵੰਤ ਸਾਹਿਬ ਗਾੜੀ ਵੀ ਸਰ ਜੀ ਠੀਕ ਆ, ਤੁਹਾਨੂੰ ਰੱਬ ਨੇ ਵਡਿਆਈ ਬਖਸ਼ੀ ਆ, ਕੋਈ ਚੰਗੇ ਕੰਮ ਕਰੋ, ਜੇ ਲ- ਗੱਲਾਂ ਨਾ ਕਰੀ ਜਾਓ, ਲਾਰੇ ਨਾ ਲਾਈ ਜਾਓ। ਆ ਬੀਬੀਆਂ ਵਾਲਾ ਗਿਆਰਾਂ ਸੌ ਰੁਪਈਆ ਅਜੇ ਤੱਕ ਨਹੀਂ ਆਇਆ, ਲਾਰਾ ਹੀ ਆ। ਸਰਕਾਰ ਖਤਮ ਹੋ ਜਾਣੀ ਆ, ਪੈਸੇ ਫੇਰ ਨਹੀਂ ਮਿਲਣੇ, ਬੀਬੀਆਂ ਰੋਂਦੀਆਂ ਰਹਿ ਜਾਣੀਆਂ। ਕਹੀ ਜਾਂਦੇ ਬੜਾ ਕੋ ਕਰਦਾ, ਕਿਤੇ ਸੜਕ ਬਣੀ ਤਾਂ ਦੇਖਦੀ ਨਹੀਂ ਕਿਤੇ। ਜਾਂ ਅੱਜ ਕੱਲ੍ਹ ਜੇ ਘੇਰੇ ਘੇਰੇ ਹੀ, ਹਾਂਜੀ, ਕਿ ਘੇਰੇ ਘੇਰੇ ਤੁਰੇ ਜਿੱਧਰ ਮਰਜ਼ੀ ਉਹ ਟੋਏ ਹੀ ਟੋਏ ਆ। ਜਹਾਜ਼ਗੜ੍ਹ ਦੀ ਗੱਲ ਕਰਦਾ ਕਿ ਮੇਨ ਰੋਡ ਦੀ ਨਹੀਂ ਗੱਲ ਕਰਦਾ ਕਿ ਜਿੱਥੇ ਟਰੱਕ ਚੱਲਦੇ ਆ ਤੇ ਕਾਰਾਂ ਚੱਲਦੀਆਂ ਭਗਵੰਤ ਮਾਨ ਦੀਆਂ। ਇਹਦੇ ਪਿੰਡ ਦੀ ਕੋਈ ਸੜਕ ਜਾ ਕੇ ਵੇਖੀਏ ਬਣੀ ਵੀ ਆ ਕਿ ਨਹੀਂ, ਇਹਨੂੰ ਕਿ ਟੋਇਆਂ ਵਿੱਚ ਲੰਘਾਈਏ ਫੇਰ ਪਤਾ ਲੱਗਦਾ, ਮਜ਼ਾ ਆਉਂਦਾ। ਤੇ ਮੈਂ ਲੰਘਦਾ ਤੇ ਗੱਡੀ ਕਦੀ ਐਂ ਹੋਵੇ, ਗੱਡੀ ਕਦੀ ਐਂ ਹੋਵੇ। ਤੇ ਬੇਨਤੀ ਆ ਇਸ ਕਰਕੇ ਤੁਹਾਡੇ ਤੱਕ ਸਾਡੀ ਗੱਲ ਪਹੁੰਚੀ ਨਹੀਂ ਦੇਣੀ, ਜਾਂ ਖਬਰ ਰਾਹੀਂ ਜੇ ਪਹੁੰਚ ਜਾਵੇ, ਧਿਆਨ ਦਿਓ, ਲਾਰੇ ਨਾ ਲਾਓ ਲੋਕਾਂ ਨੂੰ, ਲਾਰੇਬਾਜ਼ੀ ਸਰਕਾਰ ਨਾ ਬਣੋ, ਹੈ ਹੀ ਲਾਰਿਆਂ ਵਾਲੀ ਆ।
ਤੋ ਦਸ ਸਾਲ ਪਹਿਲਾਂ ਕਹਿੰਦੇ ਸੜਕ ਬਣੀ ਸੀ, ਉਸ ਤੋਂ ਬਾਅਦ ਹਲੇ ਤੱਕ ਸੜਕ ਦਾ ਪੈਚ ਵਰਕ ਨਹੀਂ ਹੋਇਆ, ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਸਾਢੇ ਤਿੰਨ ਸਾਲ ਤੋਂ ਅਨੇਕਾਂ ਵਾਰ ਵਿਧਾਇਕ ਜੀਵਨ ਜੋਤ ਕੌਰ ਜੋ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਤੱਕ ਪਹੁੰਚ ਕੀਤੀ ਗਈ ਹੈ, ਪਰ ਕੋਈ ਸੁਣਵਾਈ ਨਹੀਂ। ਤੋ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ, ਸ- ਲੋਕਾਂ ਵੱਲੋਂ ਸਰਕਾਰ ਨੂੰ ਕਿ ਇੱਥੇ ਵੀ ਇਨਸਾਨ ਵਸਦੇ ਆ, ਇੱਧਰ ਵੀ ਧਿਆਨ ਦਿਓ। ਸਿਰਫ ਇਸ ਕਰਕੇ ਧਿਆਨ ਨਾ ਦਿੱਤਾ ਜਾਣਾ ਕਿ ਇੱਥੇ ਸਿਰਫ ਕੰਮਾਂ ਵਾਲੇ ਲੋਕ ਹੈ, ਇੱਥੇ ਘਰ ਨਹੀਂ, ਯਾਨੀ ਕਿ ਵੋਟਾਂ ਨਹੀਂ। ਇਸ ਪਿੱਛੇ ਧਿਆਨ ਨਾ ਦੇਣ ਦਾ ਤਰਕ ਜਿਹੜਾ ਹੁਣੇ ਹੁਣੇ ਇਹਨਾਂ ਨੇ ਦੱਸਿਆ ਹੈ, ਸ਼ਾਇਦ ਇਹ ਵੀ ਇੱਕ ਕਾਰਨ ਹੈ ਕਿ ਵੋਟਾਂ ਦੀ ਘਾਟ ਕਰਕੇ ਇੱਥੇ ਇਸ ਇਲਾਕੇ 'ਚ ਵੋਟਾਂ ਘੱਟ ਹੋਣ ਕਰਕੇ, ਕਿਉਂਕਿ ਇੱਕ ਪਾਸੇ ਪਟਾਕਾ ਮਾਰਕੀਟ ਹੈ, ਟਰਾਂਸਪੋਰਟ ਨਗਰ ਹੈ, ਟਾਇਰਾਂ ਦੀਆਂ ਦੁਕਾਨਾਂ ਹੈ ਜਾਂ ਫਿਰ ਪੁਰਾ- ਕਾਰਾਂ ਦੇ ਪੁਰਾਣੇ ਪਾਰਟ ਦੀ ਦੁਕਾਨਾਂ ਹੈ, ਤਾਂ ਰੈਜ਼ੀਡੈਂਸ਼ੀਅਲ ਏਰੀਆ ਬਹੁਤ ਘੱਟ ਹੈ। ਸ਼ਾਇਦ ਇਹੋ ਕਾਰਨ ਹੈ ਕਿ ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ, ਕਿਉਂਕਿ ਵੋਟਾਂ ਹੁੰਦੀਆਂ ਤਾਂ ਸ਼ਾਇਦ ਸਰਕਾਰ ਨੇ ਇੱਧਰ ਧਿਆਨ ਦੇਣਾ ਸੀ। ਤਾਂ ਹੁਣ ਸਾਡੇ ਮਾਧਿਅਮ ਰਾਹੀਂ ਲੋਕ ਅਪੀਲ ਕਰ ਰਹੇ ਸਰਕਾਰ ਨੂੰ ਕਿ ਜਹਾਜ਼ਗੜ੍ਹ ਦੀ ਟਰਾਂਸਪੋਰਟ ਨਗਰ ਦੀ ਸਾਰ ਲਓ, ਇੱਥੇ ਕੋਈ ਸੁਣਵਾਈ ਕੀਤੀ ਜਾਵੇ, ਸੜਕਾਂ ਬਣਾਈਆਂ ਜਾਣ, ਪਾਣੀ ਦੇ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਲੋਕ ਇੱਥੇ ਨਰਕ ਤੋਂ ਬਦਤਰ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.